ਫਗਵਾੜਾ ਦੇ ਰਾਸ਼ਟਰੀ ਮਾਰਗ ਤੇ ਸਥਿਤ ਪਿੰਡ ਚਿਹੇੜੂ ਦੇ ਨਜ਼ਦੀਕ ਪੈਟਰੋਲ ਪੰਪ ਦੇ ਕੋਲ ਇੱਕ ਖੜੇ ਟਰੱਕ ਵਿੱਚ ਆਟੋ ਲੱਗਣ ਨਾਲ ਭਿਆਨਕ ਹਾਦਸਾ ਹੋ ਗਿਆ। ਪੈਟਰੋਲਿੰਗ ਕਰ ਰਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀ ਮਰੀਜ਼ ਨੂੰ ਹਸਪਤਾਲ ਪਹੁੰਚਾਇਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਏਐਸਆਈ ਬਲਜੀਤ ਸਿੰਘ ਨੇ ਕਿਹਾ ਕਿ ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਸਰ, ਕਿਹੜੇ ਆਪਣੇ ਐਕਸੀਡੈਂਟ ਦਾ ਇਹ ਅੱਜ ਕੀ ਮਾਮਲਾ ਹੈ?
ਇਹ ਲੁਧਿਆਣੇ ਵੱਲ ਤੋਂ ਆ ਰਿਹਾ ਸੀ ਟਰੱਕ ਪੀ ਬੀ ਜ਼ੀਰੋ ਨੌਂ ਐਸ ਤੇਤੀ ਇੱਕੀ। ਇਹ ਲਿਓ ਪੰਪ ਦੇ ਲਾਗੇ ਅਚਨਚੇਤ ਖਰਾਬ ਹੋ ਗਿਆ। ਖਰਾਬ ਹੋਣ ਤੋਂ ਬਾਵਜੂਦ ਪਿੱਛੋਂ ਇੱਕ ਥ੍ਰੀ ਵੀਲਰ ਆ ਰਿਹਾ ਸੀ ਤੇਜ਼ ਰਫ਼ਤਾਰ 'ਚ, ਉਹਨੇ ਲਿਆ ਕੇ ਇਹਦੇ ਵਿੱਚ ਟੱਚ ਕਰ ਦਿੱਤੀ, ਜਿਹਨੂੰ ਕਿ ਅਸੀਂ ਅਹ, ਹਸਪਤਾਲ ਪਹੁੰਚਾਇਆ ਵਾ ਤੇ ਜਿਹੜਾ ਟਰੱਕ ਡਰਾਈਵਰ ਉਹ ਟਰੱਕ ਛੱਡ ਕੇ ਭੱਜ ਗਿਆ ਜੀ।
ਇਹ ਮੌਕੇ ਤੇ ਕ- ਜੀ ਮਰੀਜ਼ ਕਿੰਨੇ ਜਣੇ ਸੀਗੇ?
ਮਰੀਜ਼ ਤੇ ਅਸੀਂ ਤੇ ਇੱਕ ਜਣਾ ਦੇਖਿਆ ਜੀ, ਉਹਦੀ ਵਾਈਫ ਤੇ ਇੱਕ ਬ੍ਰਦਰ ਆਇਆ ਨਾਲ, ਉਹ ਨਾਲ ਸਾਡੀ ਸਰਕਾਰੀ ਗੱਡੀ 'ਚ ਬਹਿ ਕੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ।
ਉਹਦੀ ਵਾਈਫ, ਉਹਦਾ ਬੇਟਾ, ਉਹਦਾ ਬ੍ਰਦਰ ਤੇ ਉਹਦਾ ਡੈਡੀ।
ਹਾਂ।
ਇਹ ਬਾਅਦ ਵਿੱਚ ਆਇਆ ਗੱਡੀ 'ਚ।
ਤੇ ਮੌਕੇ ਤੇ ਇਹਨਾਂ ਦੇ ਜਿਹੜੇ ਮਰੀਜ਼ ਤੁਸੀਂ ਹਸਪਤਾਲ ਪਹੁੰਚਾਇਆ, ਉਹਦੀ ਮੌਤ ਹੋ ਗਈ?
ਇਹ ਸਾਨੂੰ ਨਹੀਂ ਪਤਾ ਸੀ, ਆ ਗਏ ਸੀਗੇ ਦੁਬਾਰਾ ਰੋਡ ਤੇ ਇੱਥੇ ਜੀ। ਅਸੀਂ ਕਿਹਾ ਵੀ ਕਿਤੇ ਟਰੱਕ ਵਾਲਾ ਸ਼ਾਇਦ ਲੱਭ ਜੇ, ਪਰ ਆਉਂਦਿਆਂ ਨੂੰ ਟਰੱਕ ਵਾਲਾ ਉੱਥੋਂ ਫਰਾਰ ਸੀਗਾ।
ਹੁਣ ਅਗਲੀ ਕਾਰਵਾਈ ਕੀ ਕਰਨੀ?
ਹੁਣ ਮੁਤੱਲਕਾ ਥਾਣੇ ਨੂੰ ਕੰਟਰੋਲ ਰੂਮ ਤੇ ਹੀ ਇਤਲਾਹ ਦੇ ਦਿੱਤੀ ਹੈ ਤੇ ਸਤਨਾਮਪੁਰੇ ਥਾਣੇ ਵਾਲੇ ਕੋਈ ਬਣਦੀ ਕਾਰਵਾਈ ਉਹ ਕਰਨਗੇ ਜੀ।
ਠੀਕ ਹੈ।